ਵੀ ਕਿੱਦਾਂ ਦੇ ਰੀਤੀ ਰਿਵਾਜ ਬਣਾਏ ਆ ਨਾ ਜੱਗ ਤੇ, ਵੀ ਧੀਆਂ ਵਿਚਾਰੀਆਂ ਨਾ ਪਹਿਲਾਂ ਇੱਕ ਘਰ ਫਿਰ ਦੂਜੇ ਘਰ। ਜੇ ਹੁਣ ਮੈਂ ਉੱਥੋਂ ਆਇਆ ਕਰੂੰਗੀ ਨਾ, ਪਹਿਲਾਂ ਉਹਨਾਂ ਦੀ ਸਲਾਹ ਲਿਆ ਕਰੂੰਗੀ ਵੀ ਮੈਂ ਇਹ ਘਰ ਜਾਵਾਂ ਕਿ ਨਾ ਜਾਵਾਂ।
ਚਲੋ ਠੀਕ ਹੈ ਦੀਦੀ ਫਿਰ।
ਠੀਕ ਹੈ ਭਾਬੀ।
ਫਿਕਰ ਨਾ ਕਰਿਓ ਕਿਸੇ ਵੀ ਗੱਲ ਦੀ ਤੇ ਖਿਆਲ ਨਾਲ ਜਾਇਓ। ਤੇ ਬਾਕੀ ਰਹੀ ਗੱਲ, ਐਵੇਂ ਫਿਕਰ ਨਹੀਂ ਕਰੀਦੀ ਹੁੰਦੀ ਇੰਨੀ। ਜੇ ਦੂਜੇ ਘਰ ਜਾਈਏ ਨਾ, ਥੋੜਾ ਜਿਹਾ ਹੀ ਲੱਗਦਾ ਹੁੰਦਾ ਵਾ ਉਪਰਾ, ਬਾਅਦ ਚ ਆਪੇ ਹੌਲੀ ਹੌਲੀ ਸਾਰੇ ਰਚ ਮਿਚ ਜਾਂਦੇ ਆ।
ਚੱਲ ਠੀਕ ਹੈ ਰੁਪਿੰਦਰ, ਤਿਆਰ ਹੋ ਕੇ ਮੈਨੂੰ ਫੋਨ ਕਰ ਦਿਓ ਤੇ ਮੈਂ ਆਣ ਕੇ ਲੈ ਜਾਊਂਗਾ। ਤੇ ਨਾਲੇ ਫਿਕਰ ਨਹੀਂ ਕਰਨੀ, ਵਿਆਹ ਤੋਂ ਬਾਅਦ ਅਸੀਂ ਵੀ ਆਇਆ ਕਰਨਾ ਵਾ।
ਆਪਣੀ ਰੁਪਿੰਦਰ ਲੈ ਜਾਂਦੀ ਸੀ ਜੋਤ ਨੂੰ ਨਾਲ ਤੇ ਨਾਲੇ ਉਹਦੇ ਵਿਚਾਰੀ ਦੀ ਇੱਜ਼ਤ ਬਣੀ ਰਹਿੰਦੀ।
ਚੱਲ ਕੋਈ ਗੱਲ ਨਹੀਂ, ਅੱਗੇ ਵੀ ਜਾਣ ਆਉਣ ਲੱਗੀ ਘਰੇ ਤਿਆਰ ਹੁੰਦੀ ਆ।
ਉਹ ਉਦਾਂ ਬੈਠਾ ਹੀ, ਹੋ ਗਏ ਤਿਆਰ ਸਾਰੇ?
ਹੋ ਗਏ, ਮੈਂ ਤੈਨੂੰ ਉਡੀਕਣ ਡਿਆ ਸੀ, ਮੈਂ ਕਿਹਾ ਆਇਆ ਨਹੀਂ ਅਜੇ, ਨਹਾ ਧੋ ਕੇ ਬਹਿ ਗਿਆ ਇੱਥੇ।
ਆਉਣ ਲੱਗਾ ਬਸ।
ਤੂੰ ਮੰਮੀ ਡੈਡੀ ਦੀ ਫੋਟੋ ਵੇਖੀ ਜਾਣ ਡਿਆ?
ਉਹ ਮੈਂ ਵੇਖਣ ਡਿਆ, ਮੈਂ ਜੇ ਸਾਡੇ 'ਚ ਹੁੰਦੇ ਨਾ ਤੇ ਅੱਜ ਖੁਸ਼ ਬੜੇ ਹੋਣਾ ਸੀ ਉਹਨਾਂ ਨੇ।